ਦੇਖੋ ਜੀ, ਜਿਹੜਾ ਝੋਨਾ ਸਤਾਰਾਂ ਮੋਇਸਚਰ ਵਾਲਾ ਖਰੀਦ ਕਰ ਰਹੇ ਹਾਂ, ਸੁੱਕਾ ਝੋਨਾ ਸਤਾਰਾਂ ਤੇ ਹੀ ਹੈ, ਤੇ ਹੁਣ ਵੀ ਜਿਹੜਾ ਢੇਰੀਆਂ ਦਾ ਭਾਅ ਲਾਇਆ ਉਹ ਵੀ ਸਤਾਰਾਂ ਤੇ ਹੀ ਲਾਇਆ ਹੈਗਾ। ਪ੍ਰਬੰਧ ਸਾਰੇ ਪ੍ਰਬੰਧ ਪੂਰੇ ਨੇ। ਕਿਸਾਨ ਆਪਦਾ ਸੁੱਕਾ ਝੋਨਾ ਲੈ ਕੇ ਆਵੇ, ਨਾਲ ਦੀ ਨਾਲ ਉਹਦਾ ਝੋਨਾ ਤੁਲੂਗਾ ਤੇ ਪੇਮੈਂਟ ਹੋਊਗੀ ਜੀ। ਪ੍ਰਬੰਧ ਅਸੀਂ ਇਹ ਤੋਂ ਪਹਿਲਾਂ ਅ, ਪੱਤੋ ਹੀਰਾ ਸਿੰਘ, ਹੁਣ ਮਾਣੂਕੇ, ਸੈਦੋ ਕੇ, ਤਖਤੂਪੁਰਾ ਜਾ ਰਹੇ ਹਾਂ ਜੀ।
ਪਿੰਡਾਂ ਦੇ ਵਿੱਚ ਜਿਹੜਾ ਦੌਰਾ ਕੀਤਾ ਗਿਆ?
ਅਸੀਂ ਧੰਨਵਾਦ ਕਰਦੇ ਹਾਂ ਸ਼੍ਰੀ ਵਰਿੰਦਰ ਸ਼ਰਮਾ ਜੀ, ਮਾਰਕੀਟ ਕਮੇਟੀ ਚੇਅਰਮੈਨ ਨਿਹਾਲ ਸਿੰਘ ਵਾਲਾ, ਜੋ ਅੱਜ ਸਾਡੇ ਪਿੰਡ ਪੱਤੋ ਹੀਰਾ ਸਿੰਘ ਵਿਖੇ ਜੋ ਝੋਨੇ ਦੀ ਖਰੀਦ ਨੇ ਸ਼ੁਰੂ ਕਰਵਾਈ ਆ। ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਸਮੁੱਚੀ ਆਮ ਆਦਮੀ ਪਾਰਟੀ ਇਕਾਈ ਦੀ ਜੋ ਸਾਡੀ ਟੀਮ ਆ ਤੇ ਸਮੁੱਚੇ ਕਿਸਾਨ ਆਗੂ ਸਾਡੇ ਆਗੂ ਖੜੇ ਹੈਗੇ, ਸਮੁੱਚੇ ਅ, ਨਗਰ ਵੱਲੋਂ ਇਹਨਾਂ ਦਾ ਜੀ, ਅ, ਧੰਨਵਾਦ ਕਰਦੇ ਜੀ ਆਇਆਂ ਕਹਿੰਦੇ ਹਾਂ। ਇਹਨਾਂ ਦੇ ਨਾਲ ਸਾਡੇ ਜ਼ਿਲ੍ਹਾ ਸੈਕਟਰੀ ਮੀਡੀਆ ਇੰਚਾਰਜ ਅੰਮ੍ਰਿਤਪਾਲ ਖਾਲਸਾ ਜੀ ਪਹੁੰਚੇ ਆ ਤੇ ਹੋਰ ਜਿੰਨੇ ਵੀ ਅਧਿਕਾਰੀ ਮਾਰਕੀਟ ਕਮੇਟੀ ਪਹੁੰਚਿਆ, ਸਾਰਿਆਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਜੀ ਇਸ ਵਾਰ ਮੰਡੀਆਂ ਦੇ ਵਿੱਚ? ਕਿਉਂਕਿ
ਤੁਸੀਂ ਦੇਖ ਹੀ ਲਿਆ ਜੀ, ਦਾਣਾ ਮੰਡੀ ਦੇ ਵਿੱਚ ਵਧੀਆ ਪ੍ਰਬੰਧ ਆ। ਤੇ ਇੱਕ ਹੋਰ ਧੰਨਵਾਦ ਕਰਕੇ ਦਾਣਾ ਮੰਡੀ ਦੇ ਵਿੱਚ ਜਿਹੜਾ ਸ਼ੈੱਡ ਸਾਡਾ ਬਹੁਤ ਪੁਰਾਣਾ ਹੋ ਚੁੱਕਿਆ ਸੀਗਾ, ਠੀਕ ਆ, ਉਹ ਚੇਅਰਮੈਨ ਸਾਹਿਬ ਦੀ ਬਦੌਲਤ ਉਹ ਪਾਸ ਹੋਇਆ। ਤੁਸੀਂ ਦੇਖ ਸਕਦੇ ਆ ਵੀ ਉਹ ਬਣ ਕੇ ਤਿਆਰ ਹੋਣ ਲੱਗਾਗਾ, ਕੁਝ ਦਿਨਾਂ ਦੇ ਵਿੱਚ ਉਹ ਤਿਆਰ ਹੋ ਜਾਊਗਾ। ਉਸ ਤੌਰ ਤੇ ਵੀ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਸਭ ਤੋਂ ਪਹਿਲਾਂ ਤਾਂ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਕਵਰੇਜ ਕਰਨ ਪਹੁੰਚੇ ਹੋ। ਮਾਨ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਜਿਵੇਂ ਜਿਵੇਂ ਜਿਨ੍ਹਾਂ ਜਿਨ੍ਹਾਂ ਮੰਡੀਆਂ ਦੇ ਵਿੱਚ ਝੋਨੇ ਦੀ ਆਮਦ ਹੋ ਰਹੀ ਹੈ, ਉੱਥੇ ਉੱਥੇ ਅ, ਜਿਹੜੀ ਖਰੀਦ ਦਾ ਜਿਹੜਾ ਪ੍ਰਬੰਧ ਕੀਤਾ ਜਾ ਰਿਹਾ। ਪਹਿਲਾਂ ਸ਼ਹਿਰ ਦੀਆਂ ਮੰਡੀਆਂ ਦੇ ਵਿੱਚ ਝੋਨੇ ਦੀ ਆਮਦ ਹੋਈ ਸੀ, ਉੱਥੇ ਐਮਐਲਏ ਸਾਹਿਬ ਨੇ ਤੇ ਸਾਡੇ ਮਾਣਯੋਗ ਚੇਅਰਮੈਨ ਮਾਰਕੀਟ ਕਮੇਟੀ ਬਰਿੰਦਰ ਸ਼ਰਮਾ ਜੀ ਨੇ ਝੋਨੇ ਦੀ ਜਿਹੜੀ ਖਰੀਦ ਸ਼ੁਰੂ ਕਰਾਈ ਸੀ, ਤੇ ਹੁਣ ਪਿੰਡਾਂ ਦੀਆਂ ਮੰਡੀਆਂ ਦੇ ਵਿੱਚ ਵੀ ਝੋਨੇ ਦੀ ਆਮਦ ਸ਼ੁਰੂ ਹੋ ਚੁੱਕੀ ਆ। ਤੇ ਉੱਥੇ ਹੁਣ ਜਿਹੜੇ ਜਿਹੜੇ ਪਿੰਡਾਂ ਦੇ ਵਿੱਚ ਝੋਨੇ ਦੀ ਆਮਦ ਸ਼ੁਰੂ ਹੋ ਗਈ ਆ ਤੇ ਮੌਕਚਰ ਸਹੀ ਆ ਰਿਹਾ, ਉੱਥੇ ਉੱਥੇ ਝੋਨੇ ਦੀ ਖਰੀਦ ਸ਼ੁਰੂ ਕਰਾਈ ਜਾ ਰਹੀ ਆ। ਮਾਨ ਸਰਕਾਰ ਸ਼ੁਰੂ ਤੋਂ ਹੀ ਮ- ਕਿਸਾਨਾਂ ਦੇ ਨਾਲ ਖੜੀ ਆ ਤੇ ਖੜੀ ਰਹੂਗੀ।
ਕਿਹੜੇ ਕਿਹੜੇ ਪਿੰਡਾਂ 'ਚ ਜਾਇਆ ਜਾਣਾ ਇਸ ਤੋਂ ਬਾਅਦ?
ਹੁਣ ਅਸੀਂ ਪਹਿਲਾਂ ਪੱਤੋ ਹੀਰਾ ਸਿੰਘ ਚੇਅਰਮੈਨ ਸਾਹਿਬ ਨੇ ਅ, ਝੋਨੇ ਦੀ ਖਰੀਦ ਸ਼ੁਰੂ ਕਰਾਈ ਹੈ ਜੀ। ਇਸ ਵਕਤ ਅਸੀਂ ਅ, ਮਾਣੂਕੇ ਪਿੰਡ 'ਚ ਖੜੇ ਆ। ਇੱਥੇ ਸਮੁੱਚੀ ਪੰਚਾਇਤ, ਦੋਨੇ ਪੰਚਾਇਤਾਂ ਖੜੀਆਂ, ਸਾਡੀ ਪਾਰਟੀ ਦੇ ਸਾਰੇ ਆਗੂ ਸਾਹਿਬਾਨ, ਕਿਸਾਨ ਜਥੇਬੰਦੀਆਂ ਦੇ ਆਗੂ ਸਾਹਿਬਾਨ, ਕਿਸਾਨ ਵੀਰ ਤੇ ਆੜ੍ਹਤੀਏ ਵੀਰ ਖੜੇ ਆ। ਸਾਰਿਆਂ ਦੀ ਹਾਜ਼ਰੀ ਦੇ ਵਿੱਚ ਇੱਥੇ ਭਾਅ ਲਾਇਆ। ਹੁਣ ਇਸ ਤੋਂ ਬਾਅਦ ਅਸੀਂ ਸੈਦੋ ਕੇ ਪਿੰਡ ਦੀ ਮੰਡੀ ਜਾਣਾ, ਉਸ ਤੋਂ ਬਾਅਦ ਤਖਤੂਪੁਰਾ ਸਾਹਿਬ ਜਾਣਾ, ਫਿਰ ਅੱਗੇ ਜਿਹੜੀ ਜਿਹੜੀ ਮੰਡੀ ਦੇ ਵਿੱਚ ਝੋਨੇ ਦੀ ਆਮਦ ਹੋਊਗੀ ਉੱਥੇ ਉੱਥੇ ਭਾਅ ਲਾਇਆ ਜਾਊਗਾ। ਕਿਸਾਨਾਂ ਨੂੰ ਇਹੀ ਅਪੀਲ ਆ ਵੀ ਝੋਨਾ ਜਿਹੜਾ ਖੇਤ ਦੇ ਵਿੱਚ ਖੜਾ ਦੋ ਦਿਨ, ਉਹ- ਉਹਦਾ ਕੋਈ ਖਤਰਾ ਨਹੀਂਗਾ। ਜਦੋਂ ਆਪਾਂ ਹਰਾ ਲਿਆ ਕੇ ਮੰਡੀ 'ਚ ਸਿੱਟ ਦਿੰਦੇ ਆ, ਉਹ ਨਾਲੇ ਆਪਣਾ ਨੁਕਸਾਨ ਹੁੰਦਾ, ਨਾਲੇ ਫਿਰ ਅ, ਆਪਾਂ ਨੂੰ ਤਕਲੀਫ ਹੁੰਦੀ ਆ, ਅ, ਜ਼ਿਆਦਾ ਟਾਈਮ ਮੰਡੀ 'ਚ ਰਹਿਣਾ ਪੈਂਦਾ। ਜੇ ਆਪਾਂ ਅ, ਖੇਤ ਦੇ ਵਿੱਚੋਂ ਹੀ ਸੁੱਕਾ ਝੋਨਾ ਵੱਢ ਕੇ ਲਿਆਵਾਂਗੇ, ਆਉਣ ਸਾਰ ਤੁਲ ਜਾਣਾ ਤੇ ਨਾਲ ਦੀ ਨਾਲ ਆਪਣੇ ਖਾਤਿਆਂ ਦੇ ਵਿੱਚ ਪੈਸੇ ਪੈ ਜਾਣੇ।